ਪਿੰਡ ਪੰਡੋਰੀ ਖ਼ਾਸ ਗੁਰਦੁਆਰਾ ਨਾਨਕਪੁਰੀ ਵਿਖੇ 32ਵਾਂ ਸਾਲਾਨਾ ਮੇਲਾ ਤੇ ਕਬੱਡੀ ਟੂਰਨਾਮੈਂਟ ਬਾਬਾ ਕਰਤਾਰ ਸਿੰਘ ਦੀ ਯਾਦ ਵਿੱਚ ਸੰਤ ਬਾਬਾ ਜਾਗਰ ਸਿੰਘ ਦੀ ਅਗਵਾਈ ਹੇਠ ਕਰਵਾਇਆ ਗਿਆ। ਇਸ ਮੌਕੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਉਪਰੰਤ ਢਾਡੀ ਜਥਾ ਨੇ ਹਾਜ਼ਰੀ ਭਰੀ, ਲੰਗਰ ਅਤੁੱਟ ਵਰਤਿਆ ਗਿਆ। ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ। ਸ਼ਾਮ ਨੂੰ ਕਬੱਡੀ ਟੂਰਨਾਮੈਂਟ ਕਰਵਾਇਆ ਗਿਆ। ਰਿਪੋਰਟ ਸੁਰਿੰਦਰ ਛਾਬੜਾ, ਮਹਿਤਪੁਰ।
ਇਹਨੂੰ ਸੀਸ ਤੋਂ ਕਦੇ ਨਹੀਂ ਲਹਿਣ ਦੇਣਾ, ਵਰਨਾ ਕਦੇ ਵੀ ਪਿਤਾ ਦਸ਼ਮੇਸ਼ ਜੀ ਨੇ ਨਹੀਂ ਆਪਣੀ ਗੋਦ ਵਿੱਚ ਬਹਿਣ ਦੇਣਾ, ਵਰਨਾ ਕਦੇ ਵੀ ਪਿਤਾ ਦਸ਼ਮੇਸ਼ ਜੀ ਨੇ ਨਹੀਂ ਆਪਣੀ ਗੋਦ ਵਿੱਚ ਬਹਿਣ ਦੇਣਾ। ਦਸ਼ਮੇਸ਼ ਪਿਤਾ ਦੇ ਆਪ ਜੀ ਤੋਂ ਖਿਮਾ ਦੇ ਜਾਚਕ ਹਾਂ, ਜਿੰਨੇ ਵੀਰਾਂ ਵੱਲੋਂ, ਭੈਣਾਂ ਵੱਲੋਂ, ਮਾਤਾ ਪਿਤਾ ਦੀ ਗੋਦ ਦੇ ਸ਼ਿੰਗਾਰ ਬੱਚਿਆਂ ਦੇ ਵੱਲੋਂ, ਮਹਾਂਪੁਰਸ਼ਾਂ ਦੇ ਵੱਲੋਂ, ਗਿਆਨੀ ਸੁਰਜੀਤ ਸਿੰਘ ਜੀ ਖਾਲਸਾ ਜੀ, ਬੀਬੀ ਦਲੇਰ ਕੌਰ, ਇਹਨਾਂ ਦੇ ਪਿਤਾ ਜੀ, ਉਹਨਾਂ ਦੇ ਵੱਲੋਂ ਢਾਡੀ ਜਥੇ ਨੂੰ ਮਾਣ ਸਤਿਕਾਰ, ਅਥਾਹ ਪ੍ਰੇਮ ਪਿਆਰ ਬਖਸ਼ਿਸ਼ ਹੋਇਆ। ਮਹਾਰਾਜ ਚੜ੍ਹਦੀ ਕਲਾ ਚ ਰੱਖੇ, ਤੰਦਰੁਸਤੀਆਂ ਬਖਸ਼ੇ। ਬੁਲਾਓ ਫਤਿਹ, ਪਾਓ ਫਤਿਹ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਤਿਕਾਰਯੋਗ ਬਾਬਾ ਜਾਗਰ ਸਿੰਘ ਜੀ ਇਸੇ ਤਰ੍ਹਾਂ ਸਮਾਗਮ ਕਰਾ ਕੇ ਗੁਰੂ ਦੇ ਚਰਨ ਪਰਸਦੇ ਰਹਿਣ ਦਾ ਪ੍ਰਚਾਰ ਹੋਵੇ। ਆਪਣੇ ਨੌਜਵਾਨ ਜਿਹੜੇ ਆ, ਉਹ ਨਸ਼ਿਆਂ ਦੇ ਵਿੱਚ ਜਿਹੜੇ ਗਲਤਾਨ ਵਾ, ਉਹ ਨਸ਼ਿਆਂ ਤੋਂ ਬਚ ਜਾਣ। ਕਿਸੇ ਵੀ ਮਾਂ ਦਾ, ਕਿਸੇ ਵੀ ਬਾਪ ਦਾ ਪੁੱਤ ਨਸ਼ਿਆਂ ਕਰਕੇ ਇਸ ਦੁਨੀਆ ਤੋਂ। ਸਤਿਕਾਰਯੋਗ ਬਾਬਾ ਜਾਗਰ ਸਿੰਘ ਜੀ ਇਸੇ ਤਰ੍ਹਾਂ ਸਮਾਗਮ ਕਰਾ ਕੇ ਗੁਰੂ ਦੇ ਚਰਨ ਪਰਸਦੇ ਰਹਿਣ ਦਾ ਪ੍ਰਚਾਰ ਹੋਵੇ। ਆਪਣੇ ਨੌਜਵਾਨ ਜਿਹੜੇ ਆ, ਉਹ ਨਸ਼ਿਆਂ ਦੇ ਵਿੱਚ ਜਿਹੜੇ ਗਲਤਾਨ ਵਾ, ਉਹ ਨਸ਼ਿਆਂ ਤੋਂ ਬਚ ਜਾਣ। ਕਿਸੇ ਵੀ ਮਾਂ ਦਾ, ਕਿਸੇ ਵੀ ਬਾਪ ਦਾ ਪੁੱਤ ਨਸ਼ਿਆਂ ਕਰਕੇ ਇਸ ਦੁਨੀਆ ਤੋਂ।
ਨ ਜਾਣੈ ਮੇਰਾ ਵਾਹਿਗੁਰੂ, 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 ਵਾਹਿਗੁਰੂ। ਤਿਨੇ ਤਾਪ ਨਿਵਾਰਨਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਬਿਘਨ ਨ ਕੋ ਲਾਗੈ, ਜਾ ਕੀ ਪ੍ਰਭ ਅਗੈ ਅਰਦਾਸ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਭਾਇ ਸਭ ਥਾਈਂ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬਾਂ ਦੀ ਅਪਾਰ ਕਿਰਪਾ ਦਾ ਸਦਕਾ ਸਾਡੇ ਸਤਿਕਾਰਯੋਗ ਬਾਬਾ ਜਾਗਰ ਸਿੰਘ ਜੀ ਸਮੁੱਚੇ ਹੀ ਪਰਿਵਾਰਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਆਪਣੇ ਵੱਡ ਵਡੇਰਿਆਂ ਦੀ ਯਾਦ ਵਿੱਚ ਜੋ ਸਮਾਗਮ ਕਰਾਉਂਦੇ ਨੇ, ਪਰਸੋਂ ਤੋਂ ਲੈ ਕੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਸਨ। ਅੱਜ ਠੀਕ ਸਮੇਂ ਸਿਰ ਬਾਣੀ ਪੜ੍ਹ ਕੇ ਭੋਗ ਪਾਏ ਗਏ। ਭੋਗਾਂ ਤੋਂ ਉਪਰੰਤ ਖੁੱਲ੍ਹੇ ਪੰਡਾਲ ਵਿੱਚ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਦਰਬਾਰ ਸਜੇ। ਦਰਬਾਰ ਸਜਿਆਂ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਇੰਟਰਨੈਸ਼ਨਲ ਪੰਥਕ ਢਾਡੀ ਜਥਾ ਗਿਆਨੀ ਗੁਰਭੇਜ ਸਿੰਘ ਜੀ ਗਾਫਲ, ਜਿਨ੍ਹਾਂ ਨੇ ਬੜੇ ਹੀ ਸਤਿਕਾਰ ਦੇ ਨਾਲ, ਬੜੇ ਹੀ ਪਿਆਰ ਦੇ ਨਾਲ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਜੀ ਦਾ ਇਤਿਹਾਸ ਪੇਸ਼ ਕਰਕੇ ਸੰਗਤਾਂ ਨੂੰ ਨਿਹਾਲੋ ਨਿਹਾਲ ਕੀਤਾ। ਬੜੀਆਂ ਜਿਹੜੀਆਂ ਬੁਲੰਦ ਆਵਾਜ਼ਾਂ ਦੇ ਵਿੱਚ ਤੇ ਖਾਸ ਤੌਰ ਤੇ ਐਂਡ ਦੇ ਵਿੱਚ ਜਿਹੜਾ ਢਾਡੀ ਰਾਗ ਦੇ ਵਿੱਚ ਬਾ ਕਮਾਲ ਸਾਜ਼ਾਂ ਵਾਲਿਆਂ ਨੇ, ਜਿਹੜੇ ਸਰੰਗੀਆਂ ਵਾਲਿਆਂ ਨੇ, ਸਾਰਿਆਂ ਨੇ, ਸਾਥੀਆਂ ਨੇ ਆਪਣੋ ਆਪਣੇ ਬਈ ਕਲਾ ਦਿਖਾ ਕੇ ਵਾਹ ਵਾਹ ਕਰਾਤੀ ਢਾਡੀ ਰਾਗ ਦੇ ਵਿੱਚ। ਗਿਆਨੀ ਗੁਰਭੇਜ ਸਿੰਘ ਜੀ ਗਾਫਲ ਦਾ ਬਹੁਤ ਬਹੁਤ ਸਮੁੱਚੀਆਂ ਸੰਗਤਾਂ ਵੱਲੋਂ, ਬਾਬਾ ਜੀ ਵੱਲੋਂ ਬਹੁਤ ਬਹੁਤ ਧੰਨਵਾਦ।
ਇਹ ਗੱਭਰੂ ਹੋ ਗਿਆ ਮੂਹਰੇ, ਵੱਜਦੇ ਧੱਕੇ ਤੇ ਨੰਬਰ ਕਿਹਦੇ ਜਾਫੀ ਦਾ ਹੈ? ਅਲੀ ਦੇ।
ਆਹ ਨੰਬਰ ਧਾਵੀ ਦੇ ਲਈ ਜੁੜਦਾ, ਨੰਬਰ ਇਸ ਨੌਜਵਾਨ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਵਾਹ, ਅਗਲੀ ਰੇਡ ਪਾਉਣ ਦੇ ਲਈ ਵਧਿਆ ਹੈ। ਇਧਰਲੇ ਪਾਸੇ ਹੋ ਗਈ ਕਮਾਲ, ਲੱਗਦਾ ਜ਼ੋਰ ਮੇਰੇ ਮਿੱਤਰੋ ਦੋਨੋਂ ਖਿਡਾਰੀਆਂ ਦੇ।
ਇਸੇ ਨਗਰ ਦੇ ਇਹਦੇ ਕਬੱਡੀ ਦੇ ਮਹਾਨ ਖਿਡਾਰੀ ਔਰ ਸਾਰੇ ਵੀਰਾਂ ਦਾ ਧੰਨਵਾਦ ਕਰਾਂਗੇ ਔਰ ਧੰਨਵਾਦ ਕਰਦੇ ਆਂ ਜੱਸੇ ਦਾ। ਜੱਸਾ ਵੀ ਕਹਿੰਦੇ ਬਾਬਾ ਜੀ ਦਾ ਸੁਪੁੱਤਰ ਆ।
ਆਓ ਕਹਿੰਦੇ ਪੰਨੂ ਕਬੱਡੀ ਪਾ ਰਹੇ ਖੇਡ ਮੈਦਾਨ ਵਿੱਚ ਤੇ ਬਿੰਦੂ ਕਹਿੰਦੇ
ਆਪਣੇ ਯਾਰਾਂ ਮਿੱਤਰਾਂ ਨਾਲ ਰਲ ਕੇ 2 ਲੱਖ ਰੁਪਏ ਦੀ ਵੱਡੀ ਰਾਸ਼ੀ।
ਆਓ ਕਹਿੰਦੇ ਵੱਡਾ ਸਹਿਯੋਗ ਪਾਇਆ ਹੈ। ਰਾਣਾ ਯੂਕੇ ਜੀ ਦਾ ਧੰਨਵਾਦ ਹੈ, ਇੰਗਲੈਂਡ ਤੋਂ 2 ਲੱਖ ਦਾ ਵੱਡਾ ਯੋਗਦਾਨ ਹੈ। ਆਓ ਖੇਡ ਮੈਦਾਨ ਵਿੱਚ ਕਬੱਡੀ ਕਹਿੰਦੇ ਰਾਜੇ ਦੀ ਭੈੜੀ ਹੈ। ਆ ਕਹਿੰਦੇ ਖੇਡ ਹੈ ਨਿਊਜ਼ੀਲੈਂਡ ਵਿੱਚ ਤਗੜੇ ਜੱਫੇ ਦਾ।
ਮਿੱਤਰੋ, ਦੁੱਲਾ ਕਬੱਡੀ ਪਾ ਰਿਹਾ। ਲਓ ਦੁੱਲੇ ਦੀ ਰੇਡ ਤੇ ਹੁਣ ਦੇਖਦੇ ਵੀ ਬਾਜਵਾ ਤਿਆਰ ਹੈ। ਆਹ ਖੇਡ ਮੈਦਾਨ ਵਿੱਚ ਪੈਂਦੀ ਰੇਡ ਆ। ਕਬੱਡੀ ਜੰਕਸ਼ਨ ਦੇ ਜ਼ਰੀਏ ਦੁਨੀਆ ਲਾਈਵ ਆਨੰਦ ਮਾਣਦੀ ਆ। ਇਹਦਾ ਚੱਕ ਦੇ ਫਰਾਈ ਪੈਂਡਾ, ਇਹਦਾ ਦੀਪਾ। ਮੱਥਾ ਟੇਕ ਕੇ ਕਬੱਡੀ ਪਾਉਂਦਾ ਹੋਇਆ, ਮਾਰਦਾ ਹੋਇਆ ਪੱਟਾਂ ਤੇ ਥਾਪੀਆਂ।
ਕਿ ਲੋਹੇ ਦੇ ਪੱਟਾਂ ਉੱਤੇ ਮਾਰ ਮਾਰ ਥਾਪੀਆਂ, ਛਾਤੀ ਨਾਲ ਜਾਨ ਜਦੋਂ ਗਾਜਾਂ ਵਿੱਚ ਨਾਪੀਆਂ। ਲਾਲੀ ਪੈਂਦੀ ਪਿੰਡਿਆਂ ਤੇ ਗਿੱਟ ਗਿੱਟ ਚਾਰ ਨਹੀਂ ਪੈਂਦੀ ਏ ਸਿਰਾਂ ਵਿੱਚ ਜਾਨ ਜੀ, ਮਨਾਂ ਮੂੰਹਾਂ ਮਿਲਦਾ ਫਿਰ ਪਿਆਰ ਜੱਗ ਤੇ। ਆ ਮੋਰਾਂ ਉੱਤੇ ਬੈਠਿਆਂ ਦੇ ਕਾਲਿਓ ਵੀ ਜਿਹੜੀ ਉਹ ਲੱਗਦੇ। ਗਗਨ ਬੱਲਾਂ ਵਾਲਾ ਆਇਆ ਹੈ, ਆ ਗਗਨ ਬੱਲ ਹੈ। ਇਹ ਮੁੰਡਾ ਕਹਿੰਦੇ ਮਲੇਸ਼ੀਆ ਵੀ ਤਗੜਾ ਖੇਡਿਆ ਤੇ ਪੰਜਾਬ ਦੇ ਕੱਪਾਂ ਤੇ ਧੱਕ ਪਾਉਂਦਾ ਹੈ ਖੇਡ ਦੇ ਮੈਦਾਨ ਦੇ। ਗੁਰਜੀਤ ਖਿਆੜਾ ਤੇ ਸੁਖਜਿੰਦਰ ਪੁੰਨੂ ਮਜਾਰਾ ਜੀ ਨਿਊਜ਼ੀਲੈਂਡ ਤੋਂ ਕਹਿੰਦੇ ਵੱਡੇ ਪ੍ਰਮੋਟਰ ਦੇ ਐਲਾਨ ਕਰਵਾ ਰਹੇ ਆ ਵੀ ਆਉਣ ਵਾਲੇ ਜਿਹੜੇ ਕੱਪ ਤੇ ਬਲਦੇਵ ਸਿੰਘ ਜੀ ਜਿੰਦੂ ਚਾਚਾ ਆਖੇਗਾ, ਵੱਡੇ ਮੋਟਰਸਾਈਕਲ ਦੇ ਨਾਲ ਵੱਡਾ ਮਾਣ ਕਰਾਂਗੇ। ਨਾ ਇੱਧਰ ਦੇਖਾਂਗੇ, ਵੱਡਾ ਸਨਮਾਨ ਹੋ ਰਿਹਾ ਹੈ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਲੈ ਵੀ ਮੱਖਣ ਵੀਰ, ਤੈਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਹੈ। ਲੰਮੇ ਸਮੇਂ ਤੋਂ ਜੁੜਿਆ ਸਾਡੀ ਖੇਡ ਕਬੱਡੀ ਦਾ ਇੱਕ ਅਨਮੋਲ।
ਰਾਣੇ ਨੇ ਕਹਿੰਦੇ 2 ਲੱਖ ਰੁਪਈਆ ਭੇਜਿਆ ਕਹਿੰਦੇ ਇਸ ਖੇਡ ਮੇਲੇ ਲਈ। ਬਹੁਤ ਬਹੁਤ ਧੰਨਵਾਦ ਹੈ ਰਾਣਾ ਯੂਕੇ, ਅਸੀਂ ਧੰਨਵਾਦ ਕਰਦੇ ਹਾਂ।
ਰਾਜਾ ਜੀ, ਟਾਈਆਂ ਪਈਆਂ ਇੱਧਰ, ਇੱਕ ਕੁਆਟਰ ਹੋਣਾ ਜਿਹੜਾ ਹੈ, ਉਹਦਾ ਪੰਜਵਾਂ ਮੈਚ ਹੈ।
ਜਿੰਨੇ ਵੀ ਮੇਰੇ ਬਜ਼ੁਰਗ, ਮੇਰੇ ਭਰਾ ਸਟੇਜ ਤੇ ਬਿਰਾਜਮਾਨ ਨੇ, ਜਿੰਨੇ ਵੀ ਦਰਸ਼ਕ ਬਣ ਕੇ ਇਸ ਗਰਾਊਂਡ ਦੇ ਆਲੇ ਦੁਆਲੇ ਬੈਠੇ ਨੇ, ਜਿੰਨੇ ਮੇਰੇ ਵੀਰ ਪਲੇਅਰ ਖੇਡਣ ਆਏ ਨੇ, ਸਭ ਤੋਂ ਪਹਿਲਾਂ ਆਓ ਸਾਰਿਆਂ ਨੂੰ ਦੋਵੇਂ ਹੱਥ ਜੋੜ ਕੇ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਖੁਸ਼ੀ ਦਾ ਦਿਹਾੜਾ ਹੈ ਆਪਣੇ ਸਾਰਿਆਂ ਵਾਸਤੇ।
ਗੁਰੂ ਨਾਨਕਪੁਰੀ ਸਪੋਰਟਸ ਕਲੱਬ, ਬਾਬਾ ਜਾਗਰ ਸਿੰਘ ਜੀ, ਹਰ ਇੱਕ ਉਹ ਇਨਸਾਨ ਜਿਹਦਾ ਅੱਜ ਦਾ ਟੂਰਨਾਮੈਂਟ ਕਰਾਉਣ ਦੇ ਵਿੱਚ ਵੱਡਾ ਯੋਗਦਾਨ ਪਾਇਆ ਹੈ, ਸਭ ਤੋਂ ਪਹਿਲਾਂ ਉਹਨਾਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਧੰਨਵਾਦ ਕਰਦਾ। ਜੇ ਗਾਣਾ ਵੱਜਦਾ ਸੀਗਾ ਕੋਈ 10 ਸਾਲ ਪਹਿਲਾਂ, 8-10 ਸਾਲ ਪਹਿਲਾਂ ਟੀਵੀ ਤੇ, ਤੇ ਆਪਾਂ ਸਾਰੇ ਜਣੇ ਟੀਵੀ ਦੇ ਅਗਾੜੀ ਬਹਿ ਜਾਂਦੇ ਸੀ। ਉਹ ਗਾਣਾ ਸੀਗਾ ਸੁਖਵਿੰਦਰ ਸੁੱਖੀ ਦਾ, ਜੁਗਾਂ ਜੁਗਾਂ ਤੋਂ ਕਰਨ ਲੋਕੀ ਪਿਆਰ ਕਬੱਡੀ ਨੂੰ। ਤੇ ਭੁੱਲ ਤਾਂ ਨਹੀਂ ਗਏ ਕਿਤੇ? ਜਦੋਂ ਇਹ ਗਾਣਾ ਵੱਜਦਾ ਸੀ, ਸਿਆਲਾਂ ਦੇ ਦਿਨ ਹੁੰਦੇ ਸੀ।
ਆਪਣੇ ਸਮੇਂ ਦੇ ਮਹਾਨ ਖਿਡਾਰੀ ਰਹੇ ਨੇ ਔਰ ਮੇਰੇ ਮਿੱਤਰੋ, ਅੱਜ ਵਿਸ਼ੇਸ਼ ਤੌਰ ਤੇ ਲਹੇੜੂ ਵਾਲੇ ਵੀਰਾਂ ਦਾ ਵੀ।
ਵਾਹ, ਸਾਹਮਣੇ ਗੋਲੂ, ਗੋਲੂ, ਆਹ ਗੋਲੂ ਤੇ ਆਕਾਸ਼, ਆਹ ਟੱਕਰ, ਆਹ ਟੱਕਰ।
ਕਬੱਡੀ
ਲਾ ਕੇ ਪਾਸੇ ਕੀਤਾ ਹੈ।
ਆਓ 11.5 ਤੇ।
ਸਾਡੇ ਬੋਲਾਂ ਦੇ ਲਈ ਵੱਡਾ ਮਾਨ ਸਨਮਾਨ ਜਿਹੜਾ ਹੈ ਉਹ ਪ੍ਰਦਾਨ ਕਰਕੇ ਗਏ ਹੈ। ਬਹੁਤ ਬਹੁਤ ਧੰਨਵਾਦ ਹੈ।
ਬਹੁਤ ਬਹੁਤ ਧੰਨਵਾਦ ਹੈ।
ਆ ਰਿਹਾ ਹੈ। ਤਿਆਰ ਨੇ, ਚਾਰੋਂ ਤਿਆਰ ਨੇ, ਇਹ ਨੰਬਰ ਹੈ, ਨੰਬਰ ਵੇਖ ਲੈ, ਤਿਆਰ ਨੇ। ਲੈ ਵੀ ਜੱਜ, ਆਹ ਦੇਖ ਲੈ, ਪਹਿਲੀ ਮੈਚ ਖੜਕੇ ਦੜਕੇ ਵਾਲਾ ਦੁਆਬਾ ਪੇਂਡੂ ਲੀਗ ਖੇਡ ਰਹੀ ਹੈ, 10ਵਾਂ ਸੀਜ਼ਨ ਮੇਰੇ ਮਿੱਤਰੋ, ਪਰ ਵੇਖ ਲੈ ਨੰਬਰ ਧਾਵੀ ਦੇ ਲਈ ਜੁੜਦਾ ਹੋਇਆ ਹੈ।
10, 12.5। ਬਹੁਤ ਤਗੜਾ ਮੈਚ ਸੀ। ਲਓ ਰਫੀਕ ਪਿਛਲੇ ਸਾਲ ਮੋਟਰਸਾਈਕਲ ਦਾ ਜੇਤੂ, ਅੱਜ ਵੀ ਕਰਦਾ ਕਮਾਲ। ਲਓ ਰਫੀਕ ਅਲੀ ਆ ਸ਼ਕਰਪੁਰੀਆ ਬਹਿ ਗਿਆ ਹਿੱਕ ਉੱਤੇ ਢਾਹ ਕੇ ਕਿ ਤੈਨੂੰ ਭੱਜਿਆ ਜਾਣ ਨਹੀਂ ਦੇਣਾ। ਬਹੁਤ ਕਬੱਡੀ ਪਾਉਣ ਦੇ ਵਾਸਤੇ ਗਲੈਡੀਏਟਰ ਸੰਦੀਪ ਨੰਗਲ ਅੰਬੀਆਂ ਦੀ ਖੇਡ ਕਲੱਬ ਦੇ ਵੱਲੋਂ ਬੋਲੇ ਹਟਾਵਾ। ਬੋਰਡ ਵਾਲਾ ਨੰਬਰ ਲਾਡਾ ਕਹਿੰਦਾ ਵੀ ਜਾਫੀਆਂ ਦੇ ਵਾਸਤੇ ਹੈ। ਬੋਰਡ ਵਾਲਾ ਨੰਬਰ ਉਹ ਜਾਫੀਆਂ ਦਾ ਹੈ, ਉਹ ਜਾਫੀਆਂ ਦਾ ਹੈ। ਆਹ ਖਾਨ, ਖਾਨ, ਖਾਨ।
ਨਹੀਂ ਚਾਹੀਦੀ ਹੈ। ਦੂਜਾ ਰੇਡਰ ਜਦੋਂ ਇਧਰੋਂ ਕਬੱਡੀ ਪੈਂਦੀ ਤਾਂ ਹੰਦਿਆਂ ਦੇ ਕੋਲ ਆ ਜਾਇਆ ਕਰੇ, ਉਹ ਨੋਟ ਕਰੀਏ ਜੀ ਆਪਾਂ। ਸੁੱਖਾ ਗਾਂਧਰਾਂ ਵਾਲਾ ਇਸ ਸਮੇਂ ਕਬੱਡੀ ਪਾ ਰਿਹਾ ਹੈ। ਤਿਆਰ ਨੇ, ਚਾਰੋਂ ਤਿਆਰ ਨੇ ਕਿ ਕਿਹਨੇ ਕਿਹਨੇ ਦੰਦ ਕੱਢੇ, ਕਿਹਨੇ ਕਿਹਨੇ ਬੈਠਕਾਂ ਖਾਧੀਆਂ ਨੇ, ਕਿਹਨੇ ਕਿਹਨੇ ਘਿਓ ਦੀਆਂ ਚੋਰੀਆਂ। ਫਰਾਂਸ ਤੇ ਨਾਲ ਤੀਰਥ ਜੱਜ ਕੈਨੇਡਾ, ਦੀਪਾ ਚੱਕ ਦੇਸਰਾਜ ਯੂਕੇ, ਟਾਂਡੇ ਵਾਲਾ ਕੀਪਾ ਅਮਰੀਕਾ ਤੋਂ ਡਿਸਟ੍ਰਾਇਟ ਤੋਂ, ਸੋਨਾ ਓਠੀਆਂ ਵਾਲਾ ਬਾਊ ਖੈੜਾ ਤੇ ਨਾਲ ਸਾਡਾ ਵੀਰ ਭਾਊ ਕੈਨੇਡਾ ਤੇ ਨਾਲ ਜੀਤਾ ਪੱਡਾ ਫਰਾਂਸ, ਸੁੱਖਾ ਧਾਲੀਵਾਲ, ਸ਼ੀਰਾ ਧਾਲੀਵਾਲ ਸੌਰੀ, ਨਾਲ ਜੱਗਾ ਦਿਓਲ ਹਾਲੈਂਡ ਤੋਂ, ਜਤਿੰਦਰ ਕੰਗ ਹੋਰਾਂ ਦਾ ਤੇ ਨਾਲ ਰਣਵੀਰ ਇਸ ਸਮੇਂ ਤਗੜਾ ਨੰਬਰ ਜੋੜ ਰਿਹਾ ਹੈ। ਆਹ ਖਿਡਾਰੀ ਵੀ ਕਹਿੰਦੇ ਲੰਮੀ ਪਾਰੀ ਖੇਡ ਰਿਹਾ ਹੈ। ਉਦੋਂ
ਵਾਲੀਆ ਮੋਨੂ ਇਸ ਸਮੇਂ ਕਬੱਡੀ ਪਾ ਰਿਹਾ ਹੈ, ਇਸ ਇਲਾਕੇ ਦਾ ਵਧੀਆ ਖਿਡਾਰੀ ਹੈ, ਪਰ ਇਧਰਲੇ ਪਾਸੇ ਵੇਖਣਾ ਨੌਜਵਾਨ ਗੱਭਰੂ ਤਗੜਾ ਨੰਬਰ ਜੋੜਦਾ ਹੈ ਖੀਰਾਂਵਾਲ ਦੀ ਟੀਮ।
ਈਸੀ ਵਾਲਿਆ, ਉਹ ਕਰ ਲੈ ਧਿਆਨ, ਖੇਡ ਮੈਦਾਨ ਵਿੱਚ ਕਬੱਡੀ ਪੈਂਦੀ ਹੈ।
ਲਓ ਸਾਹਮਣੇ ਕਬੱਡੀ ਪੈ ਰਹੀ ਹੈ, ਖੀਰਾਂਵਾਲ ਦੀ ਟੀਮ ਜਿਹੜੀ ਨੀਲੀਆਂ ਕਿੱਟਾਂ ਦੇ ਵਿੱਚ ਹੈ, ਆ ਪ੍ਰਭ ਭੁਲਾਣੇ ਵਾਲਾ, ਪਰ ਨੰਬਰ
ਗਲੈਡੀਏਟਰ ਦੀ ਟੀਮ ਹੈ। ਅੰਬਾ ਮੱਲ ਕਹਿੰਦੇ ਪੁੱਜਾ ਹੋਇਆ। ਆਹ ਸਾਹਮਣੇ ਕਾਸ਼ ਖੇਡ ਮੈਦਾਨ ਵਿੱਚ। ਦੂਜਾ ਮੈਚ ਆਹ ਖੇਡ ਮੈਦਾਨ ਵਿੱਚ ਪੰਡੋਰੀ ਦੀ ਧਰਤੀ ਤੇ ਸ਼ੁਰੂ ਹੋ ਚੁੱਕਾ। ਲਓ ਸਾਹਿਲ ਦੀ ਕਬੱਡੀ ਤੇ ਹੁਣ ਦੇਖਦੇ ਵੀ ਪਰਸਰਾਮਪੁਰੀਆ ਕਰੂ ਕਮਾਲ। ਆਹ ਖੇਡ ਮੈਦਾਨ ਵਿੱਚ ਪੈਂਦੀ ਰੇਡ ਆ।
ਜੱਫੇ ਲੱਗ ਚੁੱਕੇ ਆ, 13 ਜੱਫੇ ਲੱਗ ਚੁੱਕੇ ਆ। ਆਹ ਮੈਚ ਦੇ ਵਿੱਚ ਪਈ ਫਿਰ ਰੇਡ, ਆਹ ਵੇਖਣਾ ਆ।
ਇਹ ਟੈਕਨੀਕਲ, ਟੈਕਨੀਕਲ ਨੰਬਰ।
ਓ ਬੱਲੇ, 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 ਬੱਲੇ। ਪੰਡੋਰੀ ਵਾਲਿਓ, ਤਾੜੀ, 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 ਤਾੜੀਆਂ ਜ਼ੋਰਦਾਰ। ਆਓ, ਬੱਲੇ ਬੱਲੇ ਹੋਈ ਪਈ ਹੈ ਪੰਡੋਰੀ। ਸੁੱਖੀ, ਕਿੰਨਵਾਂ ਜੱਫਾ ਮੈਚ ਦਾ ਜ਼ਰੂਰ ਦੱਸ।
ਬਹੁਤ ਬਹੁਤ ਧੰਨਵਾਦ। ਲਓ ਰੇਡ ਫੇਰ ਛੇ ਰਵੀ, ਰਫੀ, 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 ਰਫੀ ਤੇ ਪੰਮਾ ਨਵਾਜੀਪੁਰੀਆ ਕੀ ਫੈਸਲੇ ਕਰਦਾ ਹੈ? ਵੱਜੂ ਵਿਸਲ, ਲੱਗੀ ਕੈਂਚੀ, ਲੱਗ ਗਿੰਦਾ ਹੈ, ਮਲਸੀਆਂ ਪੜਦਾ ਹੈ। ਲਓ ਇਸ ਵੇਲੇ ਗਿੰਦੇ ਦਾ ਜੱਫਾ ਲੱਗੂ ਨੰਬਰ ਆਓ ਹਰੂ।
ਜਿਹੜਾ ਉਹਨਾਂ ਦਾ ਪਹਿਲੇ ਸਾਡੇ ਪ੍ਰਬੰਧਕਾਂ ਵੱਲੋਂ ਚੈੱਕਅਪ ਹੋ ਜਾਣਾ ਸਾਰੇ ਰੇਡਰ ਜਾਫੀਆਂ ਦਾ। ਇਧਰਲੀ ਸਾਈਡ ਆ ਜਾਓ ਜੀ, ਸੱਗੀ ਭਾਜੀ, ਇਧਰ ਲੈ ਆਓ ਟੀਮਾਂ ਨੂੰ ਦੂਸਰੇ ਪਾਸੇ ਗਰਾਊਂਡ ਦੇ। ਇਧਰ ਬੇੜੇ ਬਾਕਸ ਬਣਿਆ। ਜੱਫਾ ਲੱਗ ਰਿਹਾ ਹੈ।
ਜੱਫੇ ਤੇ ਜੱਫਾ, ਠਾ ਜੱਫਾ ਲੱਗ ਰਿਹਾ ਹੈ। ਬੱਲੇ ਬੱਲੇ ਹੋਈ ਆ ਰਹੀ ਹੈ। ਆਹ ਪਹਿਲਾ ਮੈਚ ਹੀ ਪੰਮਾ ਜੀ ਸਿਰੇ ਦਾ ਖੇਡਿਆ ਜਾ ਰਿਹਾ ਹੈ। ਧੰਨਵਾਦ ਸਾਰੇ ਸਪਾਂਸਰਾਂ ਦਾ, ਸਾਰੇ ਪ੍ਰਮੋਟਰ ਵੀਰਾਂ ਦਾ, ਸਾਰੇ ਕੋਚ ਸਾਹਿਬਾਨਾਂ ਦਾ, ਜਿਨ੍ਹਾਂ ਨੇ ਸਾਥ ਦਿੱਤਾ ਤੇ ਦੁਆਬਾ ਲੀਗ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਚਾਚਾ 10ਵਾਂ ਸਾਲ ਖੇਡ ਰਹੀ ਹੈ। ਅੱਜ ਦੇ ਬੈਸਟਾਂ ਨੂੰ ਚਾਂਦੀ ਦੇ ਕੜੇ ਹੈ। ਉਹ ਮਹਾਂਪੁਰਸ਼ ਸੰਤ ਬਾਬਾ ਜਾਗਰ ਸਿੰਘ ਜੀ ਕਹਿੰਦੇ, ਅੱਜ ਦੇ ਮੇਲੇ ਦੇ ਬੈਸਟਾਂ ਨੂੰ ਚਾਂਦੀ ਦੇ ਕੜੇ ਦਿੱਤੇ ਜਾ ਰਹੇ ਮੇਰੇ ਮਿੱਤਰੋ।
ਵਾਹ ਜੱਜ ਜੱਫੇ।
ਪੰਡੋਰੀ ਵਿੱਚ ਆ ਜੱਫਾ ਹੈ, ਆ ਜੱਫੇ ਤੇ ਜੱਫਾ, ਠਾ ਜੱਫਾ ਹੈ। ਲੈ ਵੀ ਰਫੀਕ, ਉਹਨਾਂ ਨੇ ਤੁਹਾਡਾ ਢਾਇਆ ਹੈ। ਕਰਨ ਵੀ ਦਿਮਾਗੀ ਰੇਡਰ ਹੈ ਮੇਰੇ ਮਿੱਤਰੋ, ਪਾਉਂਦਾ ਰੇਡ। ਆ ਪਿਛਲੇ ਸਾਲ ਦਾ ਮੋਟਰਸਾਈਕਲ ਦਾ ਜੇਤੂ ਤੇ ਇਸ ਸਾਲ ਵੀ ਮੋਟਰਸਾਈਕਲ ਪਹਿਲੇ ਨੰਬਰ ਤੇ ਦਿੱਤੇ ਜਾਣੇ। ਬੱਲੇ ਬੱਲੇ, ਕਬੱਡੀ ਕਬੱਡੀ ਹੋਈ ਪਈ ਹੈ। ਆ ਸੁੱਖੀ ਬਿਣਗ ਖੁਸ਼ ਹੈ, ਇਹਨਾਂ ਕਰਨ ਤਾੜੀਆਂ।
ਜੀ, ਬੌਬੀ ਮਹਿੜੂ ਜੀ, ਸੁਖਵਿੰਦਰ ਸਿੰਘ ਜੀ ਮਾਨ, ਬਹੁਤ ਬਹੁਤ ਧੰਨਵਾਦ ਕਰਦੇ ਆ। ਜੋਗਿੰਦਰ ਸਿੰਘ ਜੀ ਪਹਿਲਵਾਨ ਸਾਹਿਬ ਤੇ ਧੰਨਵਾਦ ਕਰਦੇ ਆ ਭੋਡੀਪੁਰ ਤੋਂ ਸਾਡੇ ਸਾਬਕਾ ਸਰਪੰਚ ਪਰਮਜੀਤ ਸਿੰਘ ਜੀ ਤੇ ਬਲਵਿੰਦਰ ਸਿੰਘ ਜੀ ਪੰਮਾ, ਨਵਨੀਤ ਸਿੰਘ ਜੀ। ਆਓ ਸਾਡੇ ਬਹੁਤ ਹੀ ਸਤਿਕਾਰਯੋਗ ਸੋਲਾਂ ਪੰਡੋਰੀ ਖ਼ਾਸ ਖੇਡ ਮੈਦਾਨ ਵਿੱਚ। ਇਧਰ ਕਹਿੰਦੇ ਸਰਦਾਰ ਬਚਿੱਤਰ ਸਿੰਘ ਜੀ ਕੋਹਾੜ ਸਾਹਿਬ, ਸੁਖਵਿੰਦਰ ਸਿੰਘ ਜੀ ਸਾਬਕਾ ਸਰਪੰਚ ਵਾਲੇ ਨੇ ਕਹਿੰਦੇ 2 ਲੱਖ ਰੁਪਈਆ ਭੇਜਿਆ ਕਹਿੰਦੇ ਇਸ ਖੇਡ ਮੇਲੇ ਲਈ। ਬਹੁਤ ਬਹੁਤ ਧੰਨਵਾਦ ਹੈ ਰਾਣਾ ਯੂਕੇ, ਅਸੀਂ ਧੰਨਵਾਦ ਕਰਦੇ ਹਾਂ।
ਰਾਜਾ ਜੀ, ਟਾਈਆਂ ਪਈਆਂ ਇੱਧਰ, ਇੱਕ ਕੁਆਟਰ ਹੋਣਾ ਜਿਹੜਾ ਹੈ, ਉਹਦਾ ਪੰਜਵਾਂ ਮੈਚ ਹੈ।
ਸਾਲ ਇਸ ਇਲਾਕੇ ਦੀ ਜੋ ਅਗਵਾਈ ਕੀਤੀ ਹੈ, ਅਸੀਂ ਧੰਨਵਾਦ ਕਰਦੇ ਹਾਂ, ਜੀ ਆਇਆਂ ਨੂੰ ਆਖਦੇ ਹਾਂ, ਬੋਲੇ ਸੋ ਨਿਹਾਲ। ਖੇਡ ਮੈਦਾਨ ਵਿੱਚ ਪੰਮਾ ਪੰਡੋਰੀ ਵਾਲਾ ਸੋਹਣੀ ਟਰਾਈ ਕਰਦਾ ਹੋਇਆ।